ਗਰਮੀ ਪਈ ਇਹਨੂੰ।
ਬਾਈ ਉਹ ਚੁੱਪ। ਆਹ ਲੋਟਰੀ ਸਿਸਟਮ ਵਾਲਾ ਆਇਆ ਸੀ ਬਾਈ ਆਪਣੇ ਪਿੰਡ ਤੇ ਆ ਮੱਖਣ ਬੱਟ ਰਿਹਾ ਸੌ ਰੁਪਏ ਚ ਲੋਟਰੀ। ਲੈ ਬਾਈ, ਸਮਝਾਈ ਇਹਨੂੰ ਸਕੀਮ, ਇੱਧਰ ਜਾ ਕੇ ਸਕੀਮ ਸਮਝਾਈ।
ਮੈਂ ਵੀ ਨਾ ਖਾਊਂਗਾ ਮੈਂ।
ਚੁੱਪ ਕਰੋ ਓਏ।
मक्खन भाई, कार्ड की कीमत है सौ रुपये।
ਹਾਂ
मान लो आपने एक सौ रुपये की पर्ची ले ली, आप इधर से स्क्रैच करोगे ना तो इसके अंदर आएगा नाम लिखा हुआ सामान का।
ਹਾਂ
अगर आपकी लीडर सीने वाली मशीन आएगी ना तो सौ रुपये की मिलेगी बस। आप पक्का निकला ये भी सौदा मिलेगा, फ़ोन भी सौदा मिलेगा।
ਠੀਕ ਆ, ਠੀਕ ਆ, ਠੀਕ ਆ।
कर लीजिए बस तीन इनाम हैंगे छोटे सौ रुपये वाले, तीन छोटे।
ਸੌ ਰੁਪਏ ਚ। ਹਾਂ, ਠੀਕ ਆ।
अगर आपका छोटा सामान नहीं निकला, इधर तो कोई बड़ा सामान निकल गया, जैसे एलसीडी, मिक्सर, कपड़े धोने वाली मशीन, फ्रिज, इन्वर्टर, बैटरा, बूफर ते इंडक्शन, इनके जी चौदह सौ रुपये और भरने जी वीर जी।
ਹਾਂ ਹਾਂ, ਠੀਕ ਆ। ਹਾਂ ਹਾਂ, ਠੀਕ ਆ। ਟੋਟਲ ਪੰਦਰਾਂ ਸੌ ਹੋ ਗਿਆ। ਠੀਕ ਆ, ਠੀਕ ਆ। ਮੱਖਣ ਮਨਜ਼ੂਰ ਆ?
और मान लो ये अगर आपकी पर्ची खाली भाग गई, मान लो ना तो निकला छोटा सौ रुपये वाला, ना इधर से निकला कोई बड़ा एलसीडी फ्रिज वगैरह, जमा पर्ची खाली भाग गई तो आपको सौ दे बट्टे दो सौ रुपये मिलेंगे बिल्कुल अभी।
ਹਾਂ, ਲੈ ਠੀਕ ਆ। ਹਾਂ, ਠੀਕ ਆ। ਮਤ ਡਬਲ ਮਿਲਣਗੇ ਮਤਲਬ।
ਡਬਲ ਮਿਲਣਗੇ।
ਠੀਕ ਆ।
मक्खन भाई सामान जो आपका निकलेगा, या निकले छोटा सौ रुपये वाला, या निकले कोई बड़ा चौदह सौ वाला, सामान वही आपको लेना पड़ेगा जो पर्ची के अंदर लिखा हुआ आएगा।
ਹੂੰ ਹਾਂ, ਠੀਕ ਆ,
ਹਾਂ ਹਾਂ,
ਠੀਕ ਆ, ਠੀਕ ਆ। ਹਾਂ ਹਾਂ, ਠੀਕ ਆ।
ठीक है वीर जी।
ਮੱਖਣ ਮਨਜ਼ੂਰ ਆ?
ਗੱਲ ਸੁਣ, ਗੱਲ ਸੁਣ ਮੇਰੀ, ਇਹ ਨਿਕਲੂਗਾ ਇਹ ਵੱਡੀ।
ਹਾਂ ਹਾਂ, ਕੋਈ ਗੱਲ ਨਹੀਂ। ਚੱਲ ਬਾਈ।
बड़ा निकले या छोटा
ਹਾਂ
ਹਾਂ ਹਾਂ,
निकले सामान वही मिलेगा।
ਹਾਂ, ਸਕ੍ਰੈਚ ਕਰਨਾ ਮੱਖਣਾ? ਕਰ ਸਕ੍ਰੈਚ ਫਿਰ। ਅਹ ਬਾਬੇ ਖੇੜੇ ਦਾ ਨਾਂ, ਬਾਬੇ ਖੇੜੇ ਦਾ ਨਾਮ ਲੈ ਕੇ।
ਆ ਬਾਬੇ ਨੂੰ ਚਲਾ।
ਬਾਬੇ ਕਹਿੰਦਾ ਸੌ ਚ ਨੇ ਤਿੰਨ ਚੀਜ਼ਾਂ ਤਾਂ ਸੌ ਚ ਨੇ।
ਗਾਹ ਨਾ ਪਾਓ, ਗਾਹ ਨਾ ਪਾਓ, ਗਾਹ ਨਾ ਪਾਓ, ਗਾਹ ਨਾ ਪਾਓ।
खर्च एक ले लो,
ਇੱਕ ਲੈ ਲੈ, ਕਿਹੜੀ ਮਰਜ਼ੀ ਲੈ ਲੈ।
लाओ मक्खन भाई,
ਲਾ ਤਾਂ ਲੈ ਅੱਜ ਖੇੜੇ ਬਾਬੇ ਦੇ ਨਾਮ ਤੇ ਜੇ ਕਰ।
ਲੈ ਬਈ, ਕਰ ਸਕ੍ਰੈਚ।
नाम बताओ अपना।
ਲੈ ਸਕ੍ਰੈਚ ਕਰ ਰਿਹਾ।
ਮੱਖਣ
ਉਹ ਪੱਕਾ ਨਾ ਦੱਸ ਦੇ, ਚਲੋ ਕੱਚਾ ਦੱਸ ਦੇ, ਕੋਈ ਚੱਕਰ ਨਹੀਂ।
ਨਾ ਨੌ ਪਾ ਕੇ
ਉਦਮ ਉਦਮ।
ਉਦਮ ਨਹੀਂ
ਬੋਲੋ ਨਾ, ਸਾਰੇ ਨਾ ਬੋਲੋ।
ਵਿੱਚ ਉਦਮ ਬਾਦੀ
ਮੱਖਣ ਸਿੰਘ।
ਇਹ ਸੌ ਚ ਦੇ ਰਹੇ, ਤਿੰਨ ਚੀਜ਼ਾਂ ਤਾਂ ਸੌ ਚ ਨੇ।
सौ रुपये लाओ मक्खन भाई, कार्ड के ऊपर आपकी फोटो
ਹਾਂ, ਠੀਕ ਆ, ਠੀਕ ਆ।
ਇਹ ਕਹਿੰਦਾ ਲਿਕੜ ਗਈ
करनी।
ਫੋਟੋ ਹਾਂ ਕਰ ਲੈ।
सौ रुपये ला लो पर्ची के ऊपर।
ਮਸ਼ੀਨ, ਫੋਨ, ਇਹ ਤਾਂ
ਸੌ ਰੁਪਏ ਲਾ ਲਾ ਨਾਲ
पर्ची भी अपने सौ रुपये है।
ਗਾਂ ਭੇਜੂ, ਦਿੱਲੀ ਜਾਊ ਤੇਰੀ ਫੋਟੋ।
ਫੋਟੋ ਖਿੱਚਣ ਤੇਰੀ। ਸੌ ਰੁਪਏ ਤੇਰੇ ਲਾਣੇਦਾਰ ਤੋਂ ਲੈ ਲਾ।
ਬਾਬੇ ਸੌ ਰੁਪਿਆ ਆਹ ਗਿਆਰਾਂ ਸੌ।
ਗੂਗਲ ਪੇ ਕਰ ਦੇ, ਗੂਗਲ ਪੇ ਕਰ ਦੇ।
ਕਹਿੰਦਾ ਪੈਸੇ ਬਾਅਦ ਚ ਦਿਓ, ਫਿਰ ਉਹਨਾਂ ਦਾ ਦਬਾ
ਓਏ ਮੋਬਾਈਲ ਨਾਲ ਖਿੱਚ ਲਾ ਮਾੜਾ ਜਿਹਾ। ਲਾ ਕੇ ਗਿਆ
ਹੋਰ ਤੂੰ ਫੜਾ ਦੇ ਸੌ ਦਾ ਨੋਟ ਇਹਨੂੰ, ਫੋਟੋ ਖਿਚਾਉਣੀ ਆ।
ਜਾਂ ਦੇ ਸਕੈਨਰ ਜੇ ਹੈਗਾ ਸੌ ਦਾ ਨੋਟ। ਮੈਂ ਤਾਂ ਹੈ ਨਹੀਂ ਉਹਲੇ, ਮੈਂ ਕੀ ਕਰਨਾ ਸੌ ਰੁਪਏ ਲੱਗੇ।
ਲੈ ਬਾਈ, ਮੱਖਣ ਨੇ ਕਰਤੇ ਆਨਲਾਈਨ ਪੈਸੇ ਸੌ ਰੁਪਈਆ।
ਲੇਕਿਨ ਦੇਣਗੇ ਹੁਣ।
ਓਟੀਪੀ ਨਾ ਉਹ ਦਿਖਾ ਦੀ, ਉਹਦਾ ਕੋਡ ਜਾਂ ਕਿੰਨਾ ਪੜਦਾ ਉਹ
ਨਾ ਨਾ, ਉਹ ਤਾਂ ਚੱਲ ਐ ਕਿ ਹੁਣ ਫੋਨ ਚੱਕਣ ਲੱਗ ਰਿਹਾ ਦਾ ਕੋਈ।
ਕੋਈ ਪਤਾ ਨਹੀਂਗਾ।
ਕੀ ਨਿਕਲਿਆ?
ਕਰ ਦੇ ਸਕਰੈਚ ਖਰਜਾ ਹੈ ਤਾਂ ਕੁਝ ਵੀ ਨੀ ਨਿਕਲਿਆ ਹੈ ਤਾਂ ਪਟਾਰਾ ਖੋਲੂਗਾ।
ਬਾਈ ਫੋਟੋ ਖਿੱਚੂਗਾ ਦੀ।
ਕਾਰਾ ਲਾ ਕੇ ਗੱਡੀ ਕਰਾਂ ਮਾੜਾ ਜਿਹਾ।
ਰੌਲਾ ਨਾ ਪਾਓ, ਰੌਲਾ ਨਾ ਪਾਓ ਮੇਰਾ ਵੀ, ਚੁੱਪ ਦਾ ਦਾਨ ਬਖਸ਼ੋ। ਲੈ ਬਈ ਮੱਖਣ ਕਰਤਾ ਐਲਈਡੀ ਵਾਲਾ ਮੱਖਣ।
ਥੋੜੀ ਗਰਮੀ ਤਾਂ ਪੂੰਝ ਲਾ, ਮੈਂ ਪਤਾ ਲੱਗੇ। ਇਹ ਪੱਕਾ ਮਿਕਸੀ ਨਿਕਲੂਗੀ।
ये है गया बस तीन, बाकी सारे बढ़ेंगे चौदह सौ वाले।
ਹੂੰ, ਠੀਕ ਆ, ਠੀਕ ਆ, ਉਹ ਸਮਝ ਗਏ ਸੀ ਤੇਰੀ ਗੱਲ ਵੀਰੇ।
ठीक है, जो निकला मेरे दोस्त वो लेना पड़ेगा, ये वापसी नहीं होने की पर्ची
ਓਕੇ ਬ్రో, ਤੂੰ ਮੂੰਹ ਬੰਦ ਰੱਖ।
ਹਾਂ ਹਾਂ, ਇਹ ਤਾਂ ਤੇਰੇ ਨਾਲ ਹੋਈ ਹੋਈ ਆ ਗੱਲ, ਜੇ ਖੁੱਲ ਗਿਆ
खोलने के बाद।
ਹਾਂ
गलत तो नहीं मेरे भी
ਲੈਣਾ ਪਊਗਾ ਇਹਨੂੰ। ਹਾਂ ਹਾਂ, ਠੀਕ ਆ।
ਹੂੰ ਹੂੰ
स्क्रैच
ਚੱਲ ਖਰਚ ਦੇ ਬਈ।
ਵੱਡੀ ਨਿਕਲੂ ਸਮਾਨ।
ਲੈ ਬਾਬੇ ਖੇੜੇ ਦੀ ਨਾਂ ਲੈ ਕੇ ਖੁਸ਼।
ਜੈ ਬਾਬੇ ਖੇੜੇ ਦੀ, ਖੇੜੇ ਦੀ, ਖੇੜੇ ਦੀ।
ਲੈ ਮਸ਼ੀਨ ਨਿਕਲ ਗਈ ਬਈ।
ਚੁੱਲ੍ਹਾ ਨਿਕਲੂਗਾ।
ਇੰਡਕਸ਼ਨ ਨਿਕਲਿਆ ਓਏ।
ਚੁੱਲਾ ਚੁੱਲਾ
इंडक्शन चूल्हा ही निकल गया।
ਚੁੱਲ੍ਹਾ ਨਿਕਲਿਆ।
ਯਾਹਾ।
ਲੈ ਬਾਈ, ਮੱਖਣ ਨੂੰ ਨਿਕਲਿਆ ਬਿਜਲੀ ਵਾਲਾ ਚੁੱਲ੍ਹਾ।
ਚੱਲਾ ਕਹਿੰਦੇ ਮੱਖਣ ਨੂੰ ਰੋਟੀ ਬਣਾਇਆ ਕਰੂਗਾ।
ਇੰਡਕਸ਼ਨ ਲਿਖ।
ਕਿਆ ਮੱਖਣ, ਠੀਕ ਆ?
ਕਿਆ ਇਹਦਾ ਵੱਡਾ ਨਿਕਲ ਸਮਾਨ।
ਲੈ ਵੀ ਹੁਣ
ਇੰਡਕਸ਼ਨ ਲਿਖਿਆ ਹੋਇਆ ਤੇ ਬਿਜਲੀ ਵਾਲਾ ਚੁੱਲ੍ਹਾ ਲਿਖਿਆ ਹੋਇਆ ਲਿਖਿਆ।
ਸੌ ਰੁਪਏ ਚ ਕੋਈ ਮਾੜਾ ਤਾਂ
ਉਧਰ ਵੀ ਖਾ, ਉਧਰ ਪਟਾਰਾ ਖੁੱਲਦਾ ਜਾ ਰਿਹਾ।
ਆ ਬਾਈ, ਆ ਬਾਈ ਨਾਲ ਦੀ ਨਾਲ ਗਿਫਟ ਦੇ ਰਿਹਾ ਬਾਈ। ਦੇਖੋ ਸੂਰਿਆ ਕੰਪਨੀ ਦਾ, ਸੂਰਿਆ ਦਾ ਖੜ ਜਾ, ਸੂਰਿਆ ਕੰਪਨੀ ਦਾ ਦਿੱਤਾ ਬਾਈ ਨੇ ਇੰਡਕਸ਼ਨ ਮੱਖਣ ਨੂੰ ਚੌਦਾਂ ਸੌ ਚ।
ਹੀਟ ਇੰਟਰਸਟਿੰਗ।
ਖੋਲ ਲਾ, ਖੋਲ ਲਾ, ਕੋਈ ਨਾ ਖੋਲ ਕੇ ਦੇਖ ਲਾ।
नहीं चला के दिखाऊंगा घर चलो
ਹਾਂ ਹਾਂ,
ਉਰੀ ਉਰੀ ਚੈੱਕ ਕਰਾਂਗੇ ਅਸੀਂ।
भाई, चला के दिखाऊंगा घर पे चलो आप।
ਘਰ ਪੇ ਹਾਂ ਉਰੀ ਜਾ ਪੀ ਲਿਆ।
ਨਾ ਨਾ, ਆਹ ਦੇਖੋ ਤੇ ਬਾਹਰੇ ਪੈਪ ਲੱਗ, ਉੱਥੇ ਚਲਾ ਲੈਣਾ ਆਪਾਂ, ਤਾਰ ਤਾਂ ਹੈਗਾ।
ਇਹਦੇ ਭਾਂਡੇ
ਭਾਂਡੇ ਜਿਹੜੇ ਤੁਹਾਡੇ ਕਰਕੇ वो ਚੱਲਨੇ ਗਾਰੰਟੀ।
ਲੈ ਬਾਈ ਖੋਲਤਾ ਬਾਈ ਨੇ।
ਵਧੀਆ ਸੂਰੀਆ ਦਾ। ਲੈ ਭਾਈ ਕਾਲ ਪਕੜੋ।
ਸੂਰਿਆ ਕੰਪਨੀ ਦਾ ਮੱਖਣ ਖੋਸਾਂ,
ਖੜ ਜਾ ਇੱਕ ਮਿੰਟ, ਮੈਨੂੰ ਦੇਖ ਲੈਣ ਦੇ।
ਸੂਰਿਆ ਕੰਪਨੀ ਦਾ, ਸੂਰਿਆ ਕੰਪਨੀ ਦਾ।
ਖੜ ਜਾ ਤੂੰ ਮੁੰਡੇ
ਆਇਓ ਬੋਰਡ ਪਤਾ ਕਿੱਧਰ ਹੈ।
ਆਇਓ ਆਇਓ, ਚਲਾ ਕੇ ਦੇਖ ਲਈਏ।
ਇਹ ਵਾਰੰਟੀ ਕਾਰਡ ਲਿਖਿਆ ਤਾਂ ਹੋਇਆ ਨਹੀਂ ਕਿਤੇ ਇੱਕ ਸਾਲ ਦੀ।
ਨਾ ਨਾ, ਕੋਈ ਵਾਰੰਟੀ ਨਹੀਂ ਇਹਦੀ,
ਆ ਲਿਖੀ ਹੋਈ ਆ।
ਕੋਈ ਗਾਰੰਟੀ ਨਹੀਂ।
ਅੱਛਾ ਤੁਸੀਂ ਪਹਿਲੇ ਕਰੋਗੇ, ਲਿਖਿਆ ਨਹੀਂ ਹੁੰਦਾ ਹੈ।
ਕਰਕੇ ਦੂਗਾ ਜਦੋਂ ਖੋਲਣਗੇ ਉਹਦੀ ਭਰਨਗੇ।
ਸੌ ਰੁਪਏ ਚ ਨਿਕਲਿਆ ਆ।
ਹਾਂ ਹਾਂ, ਸੌ ਚ। ਨਾ ਨਾ, ਚੌਦਾਂ ਸੌ ਰੁਪਏ ਦੇਣਾ ਪਊ ਇਹਨੂੰ ਮੱਖਣ ਨੂੰ, ਚੌਦਾਂ ਸੌ ਦੇ ਹੋਰ ਦੇਣਾ ਪਊਗਾ।
ਕਿਹਨੂੰ?
ਹਾਂ ਹਾਂ, ਵੱਡੀ ਚੀਜ਼ਾਂ ਦੇ ਨਾਲ ਦੇਣਾ ਬੰਦਾ ਦੀ।
ਹੋਰ ਫਿਰ ਉਹੀ ਆ ਜਾਂਦਾ ਇਹ।
सूर्य का
ਨਾ ਨਾ,
ਨਹੀਂ, ਪੰਦਰਾਂ ਦਾ ਕਾਹਨੂੰ ਆਉਂਦਾ, ਬੱਤੀ ਸੌ ਦਾ।
हैगा उनके लिए बत्तीस सौ रुपये का है।
ਤਿੰਨ ਹਜ਼ਾਰ ਤੋਂ ਸਟਾਰਟਿੰਗ ਹੈ ਇਹਦੀ। ਨਾ ਹੁਣ ਦੇ
ਨਹੀਂ ਨਹੀਂ, ਠੀਕ ਆ, ਚਾ ਲੈ ਦੇਖੀ ਚਲਾ ਕੇ ਸਿਮਰ।
ਭਾਂਡਾ ਵੀ ਲੈ ਕੋਈ ਜਾ ਕੇ।
ਨਾ ਬਸ ਐਂ ਦੇਖ ਲੈ ਚਲਾ ਕੇ।
ਓਏ ਐਂ ਕਰਕੇ ਹੋਏ ਜਾਂਦਾ ਹੁੰਦਾ।
ਚੱਕ ਲਈ ਆ ਲੈ, ਪਾਣੀ ਬਾਅਦ ਚ ਪਾਣੀ ਪਾ।
पानी पा दो। चलो भाई आपने चलाना ना, एक मिनट बापू जी, एक मिनट रुको, एक बारी भाई को समझा दूं।
ਲੈ ਬਈ, ਲੈਬ ਚਲਾ ਕੇ ਦੇਖ ਰਹੇ ਆ।
ਅਰੇ ਭਾਈ ਮੱਖਣ ਭਾਈ। ਹਾਂ ਭਾਈ।
ਆ ਆ ਗਿਆ, ਆ ਗਿਆ ਮੱਖਣ ਬਾਈ।
ਚੋਦਾਂ ਨੇ ਹੋਰ ਕੰਮ ਕਰ।
ਹੋਰੇ ਕੰਮ ਨਹੀਂ ਮੱਖਣਾ, ਵਧੀਆ ਚੀਜ਼ ਨਿਕਲੀ ਆ।
ਚੱਲ ਚੱਲ ਛੱਡ ਦੇ ਛੱਡ ਦੇ।
कोई नहीं कोई नहीं,
ਉਹ ਡੋਲੇ ਇੱਥਾ ਬਣੀ।
ਨਾ ਨਾ, ਤਾਂ ਹੀ ਛੇਤੀ ਗਰਮ ਹੋਊਗਾ।
अरे चेक ही तो कराना है।
ਨਾ ਨਾ ਤਾਂ ਹੋ ਜਾਂਦਾ ਹੁੰਦਾ ਤਾਂ ਕੋਈ ਚੱਕਰ ਇਸ ਨਹੀਂ।
इसके ऊपर पहले तो इधर ऊपर फिंगर लानी, फिर इधर ऊपर। चलो ठीक
ਇਹਦੀ ਬਾਹੋ ਵੱਧਦੀ ਆ ਕੀ ਉਹਨਾਂ ਨੇ ਲਿਮਟ ਲੁਮਟ ਟਾਈਮ ਟੂਮ
ਲੋਡ ਪੈ ਗਿਆ ਉਹ ਦੇਖੋ ਇਹ ਤੇ ਲੋਡ ਪੈ ਗਿਆ।
ਲੋਡ ਤਾਂ ਪੈਂਦੀ ਆ।
स्पीड कटानी इधर
ਠੀਕ ਆ।
ਉਹ ਥੱਲੇ ਰੱਖ ਦੂੰ।
देखो तो बंद हो, बढ़ानी इधर। ठीक है, बारह सौ से ज़्यादा नहीं करनी इसकी स्पीड, नॉर्मल चलाओ जो मक्खन भाई आपका खराब नहीं होगा।
ਪਾਣੀ ਨੀ ਡੋਲਣ ਦੇਣਾ ਮੱਖਣ ਦੇ ਉੱਤੇ, ਪਾਣੀ ਵੀ ਨੀ ਡੋਲਣ ਦੇਣਾ ਉੱਤੇ।
ਉਹ ਐਡਾ ਕੋਈ ਚੱਕਰ ਨਹੀਂਗਾ ਪਾਣੀ ਦਾ।
हाथ ला के देखो,
ਤਾਂ ਦੁੱਧ ਡੁੱਲ ਜੀ ਚਾਹੇ ਤੇ।
ਨਾ ਨਾ, ਪਲੇਟ ਮੱਚ ਜਾਂਦੀ ਇਹਦੀ।
नहीं भांडा उठा दोगे आपे बंद हो जाएगा।
ਹਾਂ ਹਾਂ,
ਇਹ ਤਾਂ ਹੋ ਗਿਆ ਜਿਵੇਂ।
हाँ वाटर प्रूफ है भाई,
ਉਹ ਉਹ ਮੇਰੇ ਉੱਤੇ ਪਾਣੀ ਨਾ ਬਹੁਤ ਗਰਮ ਪਾਣੀ
ਅੱਛਾ ਅੱਛਾ,
पानी पूनी पू गया जो कोई दिक्कत नहीं, वाटर प्रूफ
ਆ।
ਠੀਕ ਆ ਠੀਕ ਆ।
है। ठीक है, भांडा उठा दोगे ना तो अपने आप ही बंद हो जाना, अगर रख दोगे
ਨਾ ਕਈਆਂ ਦਾ ਮੱਚ ਜਾਂਦਾ ਹੁੰਦਾ ਮਹਾ
ਜਾਂ ਫੁੱਲ
ਫੇਰ ਚੱਲ ਜਾ।
तो अपने आप ही चल जाना।
ਤਾਂ ਕਰ ਦੇ ਸਪੀਡ ਥੋੜੀ ਜੀ।
ਨਾ ਨਾ, ਠੀਕ ਆ ਠੀਕ ਆ ਬਾਈ, ਬਹੁਤ ਵਧੀਆ ਚੀਜ਼ ਆ ਬਾਈ।
ठीक है भाई,
ਬਾਈ ਭਰੋਸੇ ਵਾਲੀ ਗੱਲ ਆ। ਜੇ ਹੋਰ ਪੱਟਣੀ ਲੋਟਰੀ ਮੁੰਡਿਓ ਦੇਖ ਲਓ, ਸੌ ਰੁਪਏ ਚ ਨਿਕਲੇ ਆ।
लो मक्खन भाई।
ਚੱਲ ਭਾਈ।
ਪਟੇਗਾ? ਲੈ ਮੱਖਣਾ, ਬਾਲਟੀ ਹੋ ਗਈ।
ਆਹੋ। अरे माखन भाई, अब रोटियां वाले हो गए।